ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ। ਵਾਹਿਗੁਰੂ ਜੀ। ਅੱਜ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜੀ ਗੁਰਦੁਆਰਾ ਸਾਹਿਬ, ਜੋ ਕਿ ਮੋਹਾਲੀ 'ਚ ਹੈ, ਪੰਜਾਬ। ਵਾਹਿਗੁਰੂ ਜੀ। ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ ਜੀ, ਦਰਸ਼ਨ ਕਰੋ ਜੀ। ਵਾਹਿਗੁਰੂ ਜੀ।
ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ ਸ਼ਹੀਦੀ ਅਸਥਾਨ ਦੀ ਮਹਾਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜਿਸ ਪਵਿੱਤਰ ਅਸਥਾਨ ਦੇ ਦਰਸ਼ਨ ਕਰ ਰਹੇ ਹੋ, ਇਹ ਅਸਥਾਨ ਬੁੱਢਾ ਦਲ ਦੇ ਸੱਤਵੇਂ ਜੱਥੇਦਾਰ ਧੰਨ ਧੰਨ ਅਮਰ ਸ਼ਹੀਦ ਬਾਬਾ ਹਨੂੰਮਾਨ ਸਿੰਘ ਜੀ, ਜੱਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜੀ, ਦਾ ਸ਼ਹੀਦੀ ਅਸਥਾਨ ਹੈ। ਜਿਨ੍ਹਾਂ ਨੂੰ ਦੇਸ਼, ਕੌਮ ਅਤੇ ਧਰਮ ਬਚਾਉਣ ਖਾਤਰ ਸੰਨ ਅਠਾਰਾਂ ਸੌ ਪੰਜਤਾਲੀ ਈਸਵੀ ਵਿੱਚ ਅੰਗਰੇਜ਼ਾਂ ਨਾਲ ਲੜੀ ਮੁਦਕੀ ਅਤੇ ਫੇਰੂ ਦੀ ਜੰਗ ਸੋਹਾਣਾ ਸਮੇਂ ਇਸ ਅਸਥਾਨ ਤੇ ਹਜ਼ਾਰਾਂ ਸਿੰਘਾਂ ਸਮੇਤ ਸ਼ਹੀਦੀ ਪ੍ਰਾਪਤ ਕਰਨ ਦਾ ਮਾਣ ਪ੍ਰਾਪਤ ਹੈ ਜੀ।
ਪਾਸ ਤੇ ਰੁੱਖ ਧਰਮ ਹੈ। ਆਪਣੇ ਪਿਆਰੇ ਖਾਲਸਾ ਪੰਥ ਨੂੰ ਬਖਸ਼ਣ ਦੀ ਨਿਸ਼ਾਨੀਆਂ ਦੇ ਨਾਲ ਭਰਦੇ ਹੋਏ ਬਾਣੀਆਂ ਦੇ ਦਾਨ ਗੁਰਮਤਿ ਰਾਵਾਂ ਦੇ ਭਗਤਾਂ ਦੇ ਮਾਲਕ ਲੋਕਾਂ ਦੇ ਤੇ ਬਿਰਾਜਮਾਨ ਜਦੋਂ ਗੁਰੂ ਸਾਹਿਬ ਧੰਨ ਧੰਨ ਭਗਤ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਜੀ।
ਚੋਰ ਭਈ ਵੈਰ ਦੂਜਾ ਗੁਰ ਕੇ ਪੈਰ। ਇਹ ਲੋਕ ਸੁਹੇਲੇ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸਾਧ ਸੰਗ ਮਿਲ ਕਰਿਓ ਆਨੰਦ,
ਗਾਵੋ ਪ੍ਰਭ ਪਰਮਾਨੰਦ।
ਰਾਮ ਨਾਮ ਤਨ ਕਰੋ ਵਿਚਾਰ, ਕਰੋ ਦੇਤਾ ਕਰੋ ਉਧਾਰ।
ਗੁਰੂ ਸਿਕੰਦਰ ਕੇ ਗੁਣ ਗਾਓ, ਕਾਮ ਤ੍ਰਿਸ਼ਨਾ ਰਹੈ ਸਮਾਓ।
ਆਪ ਪ੍ਰਭ ਆਪੇ ਕਮਾਉਂਦੇਰਾ, ਮਿਥਿਆ ਗਿਆਨ ਬਿਨਸੈ ਅੰਧੇਰਾ।
ਗੋਬਿੰਦ ਕੇ ਸਿਰ ਦੇ ਵਸਾਵੋ, ਮਨ ਇੱਛੇ ਨਾਨਕ ਫਲ ਪਾਵੋ।
ਆਪ ਭਾਗੋ ਲਿਓ ਜੁਗਾਰ, ਰਾਮ ਨਾਮ ਮੰਤਰ ਉਚਾਰ।
ਪੂਰੇ ਗੁਰ ਕੀ ਪੂਰੀ ਦੀਖਿਆ, ਸਾਥ ਲਿਖਿਆ।
ਮਨਾ ਨਾਮ ਪੂਰੀ ਵਡਿਆਈ, ਦੁਖ ਦਰਦ ਮਨ ਤੇ ਪਉ।
ਵਪਾਰ ਕਰੋ ਵਪਾਰੀ, ਗੁਰ ਕਹਾ ਕੋ ਜਾਏ ਉਪਰੇ ਆਏ।
ਨਿਰਭਉ ਜਪੈ ਸਗਲ ਪਾਪ ਮਿਟੈ, ਪ੍ਰਭ ਕਿਰਪਾ ਤੇ ਪ੍ਰਾਣੀ ਛੂਟੈ।
ਜਿਸ ਪਰ
ਕੋ ਕੋਈ ਨ ਪਹੁੰਚਨਹਾਰ।
ਸਿਰ ਉਪਰ ਠਾਢਾ ਗੁਰ ਸੂਰਾ, ਨਾਨਕ ਤਾ ਕੇ ਕਾਰਜ ਪੂਰਾ।
ਮਤ ਪੂਰੀ ਅੰਮ੍ਰਿਤ ਜਾ ਕੀ ਦ੍ਰਿਸ਼ਟ, ਦਰਸ਼ਨ ਪੇਖਤ ਉਦਰ।
ਨਾਮੈ।
ਅੰਦਰ ਵਸੇ ਬਾਹਰ ਵੀ ਉਹੀ, ਨਾਨਕ ਦਰਸ਼ਨ ਦੇਖ ਸਭ ਮੋਹੀ।
ਆਪ ਸਤ ਕੀਆ ਜਗ ਸਤ, ਤਿਸ ਪ੍ਰਭ ਸਗਲੀ।
ਭਾਵੈ ਤਾ ਕਰੇ ਵਿਸਤਾਰ, ਤਿਸ ਭਾਵੈ ਤਾ ਏਕੰਕਾਰ।
ਅਨੇਕ ਰਾਗ ਵੀ ਨਾ ਜਾਏ, ਜਿਸ ਭਾਵੈ ਤਿਸ ਲਹੇ ਮਿਲਾਇ।
ਕਵਣ ਨਿਕਟ ਕਵਣ ਕਰੀਐ ਦੂਰ, ਆਪੇ ਆਪ ਆਪ ਭਰਪੂਰ।
ਅੰਤਰ ਬਾਝੇ ਸਾਫ ਜਨਾਏ, ਨਾਨਕ ਦੇ ਜਨ ਆਪ ਬੁਝਾਏ।
ਸਰਬ ਭੂਤ ਆਪ ਵਰਤਾਰਾ, ਵੇਖਨਹਾਰ।
ਸਗਲ ਸਮਗਰੀ ਜਾ ਕਾ ਤਨਾ, ਆਪਾ ਜੈਸਾ ਵੀ ਸੁਨਾ।
ਆਵਨ ਆਇਆ, ਆਗਿਆਕਾਰੀ ਕੀਨੀ ਮਾਇਆ।
ਆਪੈ ਮਾਤਾ ਲਈ ਤੋਰੈ, ਜੋ ਕਿਛ ਕਹਿਣਾ।
ਆਗਿਆ ਆਵੇ ਆਗਿਆ ਜਾਏ, ਨਾਨਕ ਜਾਣਾ ਲੈ ਸਮਾਏ।
ਤੇ ਹੋਏ ਸਮਾਈ ਬੁਰਾ, ਔੜੈ ਕੋ ਕਿਵੇਂ ਕਿਛ ਕਰਾ।
ਆਪ ਭਲਾ ਕਰਤੂਤ ਆਪਣੀ ਕੀ, ਆਪੇ ਜਾਣੈ ਆਪਣੇ ਜੀ ਕੀ।
ਆਪ ਸਾਤਾ ਕੀ ਸਾ ਸਾਚ, ਓਤ ਪੋਤ ਆਚ।
ਤਾਕੀ ਗਤ ਮਿਤ ਕਹੀ ਨ ਜਾਏ, ਦੂਸਰ ਹੋਏ ਤਾਂ ਸੋਚੀ ਪਾਏ।
ਤਿਸ ਕਾ ਕੀਆ ਗੁਰ ਪ੍ਰਸਾਦ ਨਾਨਕ ਏਵ ਜਾਨ।
ਜੋ ਜਾਣੇ ਤਿਸ ਸਦਾ ਸੁਖ ਹੋਏ, ਆਪ ਮਿਲਾਏ ਲਏ ਪ੍ਰਭ ਸੋਏ।
ਉਤਮਵੰਤ ਗੁਣਵੰਤ ਪਤਿਵੰਤ, ਜੀਵਨ ਮੁਕਤ ਜਿਸ ਹਿਰਦੈ ਭਗਵੰਤ।
ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗ ਤਰਾਇਆ।
ਜਾਣਿਆ ਮਨ ਕਾ ਏਹ ਸੋ, ਜਨ ਕੈ ਸੰਗ ਚਿਤ ਆਵੈ ਨਾਉ।
ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਸ਼ਲੋਕ। ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਮ। ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਅਸ਼ਟਪਦੀ।
ਪੂਰੇ ਗੁਰ ਕਾ ਸੁਣ ਉਪਦੇਸ਼, ਪਾਰ ਬ੍ਰਹਮ ਕਰ ਪੇਖ।
ਸਾਥ ਸਾਥ ਆਪ ਛੋੜ ਬੇਨਤੀ ਕਰ ਲਗਨ ਸਾਗਰ ਤਰੋ।
ਆਤਮ ਕੇ ਭਰਿਓ ਭੰਡਾਰ, ਨਾਨਕ ਗੁਰ ਪੂਰੇ ਨਮਸਕਾਰ।
ਕੁਸ਼ਲ ਸਹਿਜ ਆਨੰਦ, ਸਾਧ ਸੰਗ ਭਜ ਪਰਮਾਨੰਦ।
ਨਾਨਕ ਨਿਵਾਰੋ ਤਾਰੋ ਜੀਉ, ਗੁਣ ਗੋਬਿੰਦ ਅੰਮ੍ਰਿਤ ਰਸ ਪੀਓ।
ਚਿਤ ਚਿਤ ਬਉ ਨਾਰਾਇਣ ਏਕ, ਏਕ ਰੂਪ ਜਾ ਕੈ ਰੰਗ ਅਨੇਕ।
ਗੋਪਾਲ ਦਮੋਦਰ ਦੀਨ ਦਿਆਲ, ਦੁਖ ਭੰਜਨ ਪੂਰਨ ਕਿਰਪਾਲ।
ਸਿਮਰ ਸਿਮਰ ਨਾਮ ਮਾਰਗ, ਜੈ ਜੈ ਸ਼ਬਦ ਨਾਮ ਗਾਜੈ ਸੁਨ ਸੁਨ ਆਨੰਦ ਕਰੇ ਪ੍ਰਭ ਗਾਜੈ।
ਰੰਗ। ਜਗ ਜਗ ਪਾਲ ਮਾਸ ਕੈ ਮਾਥੇ, ਨਾਨਕ ਉਤਰੇ ਤਿਨ ਕੈ ਸਾਥੇ।
ਸਨ ਜੋਗ ਸੁਨ ਸਰਨੀ ਆਏ, ਕਰ ਕਿਰਪਾ ਪ੍ਰਭ ਆਪ ਮਿਲਾਏ। ਗੁਰਦੇਵ ਪੂਰਨ ਹੋਈ ਸੇਵਕ ਕੀ ਸੇਵ।
ਕਾਲ ਜਾਲ ਵਿਕਾਰ ਤੇਰੇ ਤੇ
ਹੋ ਨ ਹੋਵੇ ਆਵਣ ਜਾਣ।
ਆਤਮ ਘਾਟ ਚਲੈ ਸੰਸੋਏ, ਨਾਨਕ ਜੀ ਸਹਿ ਪ੍ਰਾਪਤ।
ਕੋ ਜਗ ਜੁਗ ਮੈਂ ਤਾ ਕੀ ਗਤ ਹੋਏ। ਗੁਣ ਗੋਬਿੰਦ ਨਾਮ ਧੁਨ ਬਾਣੀ, ਸਿਮਰਤ ਸਾਸਤਰ ਵੇਦ ਬਖਾਣੀ। ਸਗਲ ਗੋਬਿੰਦ ਭਗਤ ਕੈ ਮਨ ਵਿਸ਼ਰਾਮ। ਕੋਟਿ ਅਪਰਾਧ ਸਾਧ ਸੰਗ ਮੇਟੈ, ਸੰਤ ਕਿਰਪਾ ਤੇ ਜਮ ਤੇ ਛੂਟੈ। ਜਾ ਕੈ ਮਸਤਕ ਕਰਮ ਪ੍ਰਭ ਆਏ, ਸਾਧ ਸ਼ਰਨ ਲਾਏ ਪ੍ਰੀਤ। ਜਿਤ ਜਨ ਆਵੈ ਹਰ ਪ੍ਰਭ ਜੀਤ। ਜਨਮ ਮਰਨ ਦਾ ਦੁਖ ਨਿਵਾਰੈ, ਤੁਧ ਆਪ ਦੇ ਤਤ ਕਾਜ ਉਤਾਰੈ। ਨਿਰਮਲ ਸੋਭਾ ਅੰਮ੍ਰਿਤ ਸਾਖੀ।
ਆਪਾਂ ਇੱਥੇ ਆਏ ਤਾਂ ਹੈਗੇ ਆ, ਹੁਣ ਦੇਖਦੇ ਹਾਂ, ਗੁਰਦੁਆਰਾ ਸਾਹਿਬ ਦੀ ਵੀਡੀਓ ਬਣਾ ਰਹੇ ਆ ਆਪਾਂ। ਗੁਰਦੁਆਰਾ ਤਾਂ ਵਧੀਆ ਬਣਿਆ ਹੋਇਆ, ਗੁਰਦੁਆਰਾ ਤਾਂ ਵਧੀਆ ਬਣਿਆ ਵਾ। ਗਰਮੀ ਬਹੁਤ ਜ਼ਿਆਦਾ ਅੱਜ। ਇਹਨੇ YouTube channel ਹੈ ਨਾ, ਉਹਦੇ ਚੈਨਲ ਬਣਾਉਂਦਾ। ਲਓ ਜੀ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ।
ਚਲੋ ਥੋੜ੍ਹੀ ਬਹੁਤੀ ਇਹਨਾਂ ਨੇ ਪਰਮਿਸ਼ਨ ਦਿੱਤੀ, ਆਪਾਂ ਬਣਾ ਲੈਂਦੇ ਹਾਂ, ਸ਼ੁਕਰੀਆ ਇਹਨਾਂ ਦਾ। ਫਿਰ ਵੀ ਥੋੜ੍ਹੀ ਬਹੁਤੀ ਤਾਂ ਬਣਾ ਲੈਂਦੇ ਹਾਂ। ਲਓ ਜੀ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ ਜੀ। ਚਲੋ ਚਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਦੋਹਰਾ ਆਗਿਆ ਭਈ ਅਕਾਲ ਕੀ, ਖਮ ਕੋ ਹੁਕਮ ਹੈ ਗੁਰੂ ਮਾਨਿਓ, ਗੁਰੂ ਗ੍ਰੰਥ ਕੀ ਮਾਨਿਓ, ਸੋ ਭਗਤ ਮਨੋਚ ਹੈ।
ਭਈ ਅਕਾਲ ਕੀ ਹੁਕਮ ਹੈ, ਗੁਰੂ ਮਾਨਿਓ ਗ੍ਰੰਥ।
ਰਾਗ ਪਰੇਗਾ ਖਾਲਸਾ, ਵਾਰ ਹੋਏ ਸੰਗ ਲੈਂਗੇ।
ਉਧਰੋਂ ਦੀ ਫੁਟੇਜ ਕਰ ਰਿਹਾ ਮੈਂ, ਸੌਰੀ। ਓ ਯਾਰ, ਬਹੁਤ ਗਰਮੀ ਆ ਇੱਧਰ ਵੀ। ਹੋਟਲ ਵੀ ਆ, ਹੋਟਲ ਆ ਵੀ। ਇਹ ਹੈ ਜੀ ਰੋਡ ਇੱਥੋਂ ਦਾ।
ਚਲੋ ਜੀ, ਫਿਰ ਮਿਲਾਂਗੇ ਤੁਹਾਨੂੰ ਨਵੇਂ ਵੀਡੀਓ 'ਚ। ਚੱਲਦੇ ਹਾਂ ਜੀ, ਦੇਖਦੇ ਕੋਈ ਬੱਸ ਮਿਲਦੀ ਇੱਥੇ, ਚੱਲਦੇ ਹਾਂ ਜੀ ਫਿਰ ਘਰ ਨੂੰ। ਇਹ ਬਿਲਡਿੰਗ ਸਾਹਮਣੇ ਬਣੀ ਹੈ, ਪਤਾ ਨਹੀਂ ਬਿਲਡਿੰਗਾਂ ਬਹੁਤ ਬਣ ਗਈਆਂ ਇੱਥੇ ਵੀ। ਪਿੰਡ ਦੇ ਵਿੱਚ ਹੀ ਸੋਹਿਲਾ ਪਿੰਡ ਹੈ ਜੀ, ਗੁਰਦੁਆਰਾ ਸਿੰਘ ਸ਼ਹੀਦ ਕੁਰਾਲੀ ਨੂੰ ਅੰਦਰ ਨੂੰ ਹੈਗਾ ਪਿੰਡ। ਸਾਹਮਣੇ ਬਿਲਡਿੰਗਾਂ ਬਣੀਆਂ, ਹੋਟਲ ਹੈ ਕੋਈ।